ਦਾ ਸਰਪ੍ਰਸਤ ਕੌਣ ਹੈ ਇਸ ਨੂਜ ਜ਼ਿਲ੍ਹੇ ਚ ਕੌਣ ਕੋਰ ਕਮੇਟੀ ਦੇ ਮੈਂਬਰ ਨੇ ਤੁਹਾਨੂੰ ਵੀ ਪਤਾ ਹੀ ਹੈ ਦੱਸਣ ਨੂੰ ਕਿਹੜਾ ਕੋਈ ਭਲੇਖਾ ਤੁਹਾਨੂੰ ਸੁਖਦੇਵ ਸਿੰਘ ਢੀਂਡ ਸਾਹਿਬ ਬਰਮਿੰਦਰ ਸਿੰਘ ਢੀਂਡ ਸਾਹਿਬ ਪ੍ਰਕਾਸ਼ ਚੰਦ ਗਰਗ ਜੀ ਜਿਨ੍ਹਾਂ ਨੇ ਸ਼ਰਿਆਮ ਪਾਰਟੀ ਦਾ ਵਿਰੋਧ ਕੀਤਾ ਪਾਰਟੀ ਸਮੁੱਚੇ ਸਾਡੇ ਫਰੂਰ ਬਰਨਾਲਾ ਮਲੇਰ ਕੋਟਲਾ ਦੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਔਰ ਸਮੁੱਚੇ ਰੂਪ ਵਿੱਚ ਅਸੀਂ ਪਾਰਟੀ ਨੂੰ ਔਰ ਸੰਗਤ ਦੀ ਜਾਣਕਾਰੀ ਲਈ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਥੋਣੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਜੋ ਹਾਰ ਹੋਈ ਹੈ ਸਿਰਫ ਇੱਕ ਸੀਟ ਅਸੀਂ ਜਿੱਤ ਸਕਿਆ ਬਠਿੰਡੇ ਦੀ ਔਰ ਬਾਕੀ ਸੀਟਾਂ ਦੇ ਪਾਰਟੀ ਨੂੰ ਬਹੁਤ ਘੱਟ ਵੋਟਾਂ ਵੀ ਪਈਆਂ ਆਨੋਸ਼ੀ ਜਾਣਖਾar ਅਸੀਂ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਹੋਈ ਹੈ ਉਹਦੇ ਕਾਰਨਾਂ ਦੀ ਜਾਂਚ ਕਰਨ ਲਈ ਕੱਲ ਨੂੰ ਪਾਰਟੀ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਔਰ ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਉਹਨਾਂ ਕਾਰਨਾਂ ਦੀ ਸਾਰੀ ਜਾਂਚ ਆ ਜਿਹੜੀ ਉਹ ਕੀਤੀ ਜਾਊਗੀ ਕਿ ਉਹਦੇ ਕੀ ਕੀ ਕਾਰਨ ਰਹੇ ਜਿਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਵੀ ਬਹੁਤ ਹੁੰਦੇ ਰਹੇ ਰੈਲੀਆਂ ਰੋਡ ਸ਼ੋ ਪਿੰਡਾਂ ਦੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੇ ਭਾਰੀ ਇਕੱਠ ਹੁੰਦੇ ਰਹੇ ਪਰ ਉਹ ਵੋਟਾਂ 'ਚ ਕਿਉਂ ਨਹੀਂ ਕਨਵਰਟ ਹੋ ਸਕੇ ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਵੀ ਹੈ ਸੋਸ ਦੇ ਤਹਿਤ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਆ ਜੀ ਤੇ ਇਸ ਤਰ੍ਹਾਂਕਪੂਰਕ ਤੌਰ 'ਤੇ ਜਿਹੜੀ ਹੈ ਚਰਚਾ ਉਹ ਕੀਤੀ ਜਾਊਗੀ ਔਰ ਵੱਡੇ ਫੈਸਲੇ ਪਾਰਟੀ ਦੇ ਹਿੱਤ ਵਿੱਚ ਉਦੋਂ ਪਰ ਲਏ ਜਾਣਗੇ ਇਸ ਗੱਲ ਦੀ ਸੰਪੂਰਨ ਆਸ ਵੀ ਹੈ ਔਰ ਇਹਦੀ ਪੂਰੀ ਸੰਭਾਵਨਾ ਸੋ ਅੱਜ ਸੰਗਰੂਰ ਵਿੱਚ ਅਸੀਂ 71 ਹੋਏ ਆ ਸਾਰੇ ਇਹ ਗੱਲ ਦੱਸਣ ਲਈ ਪਾਰਟੀ ਨੂੰ ਵੀ ਅਕਾਲੀ ਵਰਕਰਾਂ ਨੂੰ ਵੀ ਔਰ ਸੰਗਤ ਨੂੰ ਵੀ ਕਿ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ ਭਾਵੇਂ ਛੋਣ ਤੇ ਕੋਈ ਬਹੁਤਾ ਅਸਰ ਨਹੀਂ ਸੀ ਹੁੰਣਾ ਉਹਨਾਂ ਚੀਜ਼ਾਂ ਦਾ ਕੁਈ ਨਤੀਜੇ ਬਦਲ ਜਾਣੇ ਸੀ ਜਾਂ ਕਿ ਵੋਟ ਬਹੁਤ ਵੱਧ ਘੱਟ ਪੈ ਜਾਣੀ ਸੀ ਪਰੰਤੂ ਜਿਹੜੇ ਏਡੇ ਏਡੇ ਰੁਤਬਿਆਂ ਦੇ ਰਹਿ ਕੇ ਲੋਕ ਕੋਈ ਸਰਪ੍ਰਸਤ ਨੇ ਕੋਈ ਕੋਰ ਕਮੇਟੀ ਦੇ ਮੈਂਬਰ ਨੇ ਉਹਨਾਂ ਨੇ ਸ਼ਰਿਆ ਆਮ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਔਰ ਇਹ ਹੈ ਕਿ ਕਿਸੇ ਵੀ ਕੀਮਤ ਤੇ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ ਹੋਰ ਜਿਸ ਕਿਸੇ ਕਿਸੇ ਨੂੰ ਪਾ ਦੋ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਮੈਂ ਸਮਝਦਾ ਪ੍ਰੈਸਰਾਂ ਵੀ ਵੀ ਪਾਰਟੀ ਕੋਲੇ ਪਹੁੰਚਣੀ ਚਾਹੀਦੀ ਹੈ ਔਰ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਵਿੱਚ ਵੀ ਅਸੀਂ ਇਹ ਗੱਲ ਹੈ ਜਿਹੜੀ ਸਾਰੇ ਤਿੰਨਾਂ ਜ਼ਿਲਾਂ ਦੇ ਆਗੂਆਂ ਔਰ ਵਰਕਰ ਸਾਹਿਬਾਨ ਵੱਲੋਂ ਹਲਕਾ ਇੰਚਾਰ ਸਾਹਿਬਾਨ ਵੱਲੋਂ ਜ਼ਿਲ੍ਹਾ ਪ੍ਰਧਾਨ ਸਾਹਿਬ ਵੱਲੋਂ ਉਥੇ ਰੱਖਾਂਗੇ ਸੋ ਅੱਜ ਅਸੀਂ ਇੱਕ ਲੈਟਰ ਤਿਆਰ ਕੀਤੀ ਹੈ ਪ੍ਰਧਾਨ ਸਾਹਿਬ ਦੇ ਨਾਂ ਤੇ ਜਿਹਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰ ਸਾਹਿਬਾਨ ਨੇ ਸਹਿਮਤੀ ਦਿੱਤੀ ਹੈ ਜਿਨ੍ਹਾਂ ਚੋਂ ਤਕਰੀਬਨ ਸਾਰੇ ਹਾਜ਼ਰ ਨੇ ਰਾਹੀ ਸਾਹਿਬ ਦਸਕਤ ਕਰਕੇ ਗਏ ਨੇ ਔਰ ਸਰਾਕਲਵੰਤ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਤੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਸਾਰੇ ਇਹਦੇ ਨਾਲ ਸਹਿਮਤ ਹਾਂ ਜੋ ਵੀ ਇਹ ਪਾਰਟੀ ਦਾ ਵਿਰੋਧ ਜਾਂ ਪਾਰਟੀ ਵਿਰੋਧੀ ਕੰਮ ਕੀਤਾ ਗਿਆ ਚੋਣਾਂ ਦੌਰਾਨ ਉਹਨਾਂ ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲੇ ਲੈਣੇ ਚਾਹੀਦੇ ਨੇ ਤਾਂ ਕਿ ਕੋਈ ਵੱਡਾ ਆ ਗੋਵੇ ਭਾਵੇਂ ਛੋਟਾ ਹੋਵੇ ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਪਾਰਟੀ ਦਾ ਵਿਰੋਧ ਕਰੇ ਸੋ ਇਸ ਇਸ ਭਾਵਨਾ ਨਾਲ ਅਸੀਂ ਸਾਰਾ ਜਿਹੜਾ ਹੈ ਇਹ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ ਸੋ ਕੱਲ ਨੂੰ ਅਸੀਂ ਉਹ ਚਿੱਠੀ ਆ ਜਿਹੜੀ ਸਾਰੇ ਸਾਰੇ ਹਲਕਾ ਇੰਚਾਰਜ ਸਾਰੇ ਸਾਡੇ ਪ੍ਰਧਾਨ ਸਾਹਿਬਾਨ ਨੇ ਸਾਰਿਆਂ ਨੂੰ ਚਿੱਠੀ ਤੇ ਦਸਖਤ ਕਰਕੇ ਸਾਨੂੰ ਵਿਪਰੀਨੇ ਹੋਰ ਚਿੱਠੀ ਜੀ ਕੱਲ ਨੂੰ ਆਪਾਂ ਸੀਕਰਦਾਂ ਸਾਨੂੰ ਅਗਲੀ ਗੋਲ ਇਹ ਕਰਾਂਗੇ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਚੱਕੀਏ ਸਵਿਚ ਕਰਕੇ ਅਸੀਂ ਤੁਹਾਨੂੰ ਇਹ ਸਾਰੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਸਿਰਫ ਪਾਰਟੀ ਲਈ ਟਿਕਟ ਲੈਣ ਨਹੀਂ ਆਉਂਦੇ ਨੇ 15 ਦਿਨ ਪਹਿਲਾਂ ਆਏ ਟਿਕਟ ਨਹੀਂ ਮਿਲਿਆ ਟਿਕਟ ਮਿਲਣ ਤੋਂ ਬਾਅਦ ਕਰ ਜਾਂਦੀ ਆਪਾਂ ਵਿਰੋਧ ਕਰਨਾ ਸ਼ੁਰੂ ਕਰਤਾ ਜੇ ਟਿਕਟ ਮਿਲ ਜਾਂਦਾ ਫਿਰ ਪਾਰਟੀ ਵੀ ਠੀਕ ਸੀ ਪਾਰਟੀ ਪ੍ਰਧਾਨ ਵੀ ਠੀਕ ਸੀ ਤੇ ਜੇ ਟਿਕਟ ਨਹੀਂ ਮਿਲਿਆ ਤਾਂ ਫਿਰ ਸਾਰਾ ਕੁਝ ਹੀ ਗਲਤ ਹੋ ਗਿਆ ਸੋ ਇਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪਾਰਟੀ 'ਚ ਮੇਰਾ ਖਿਆਲ ਹੈ ਕਿਤੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ ਭਾਵੇਂ ਹਾਰ ਦੇ ਕਾਰਨ ਹੋਰ ਨੇ ਹੋਰ ਬਹੁਤ ਗੱਲਾਂ ਨੇ ਕਿ ਕਦਨਕ ਤੇ ਪਾਰਟੀ ਜੇ ਨੀਤੀਆਂ 'ਚ ਘਾਟ ਰਹੀ ਹੋਊਗੀ ਏਜੰਡੇ 'ਚ ਘਾਟ ਰਹੀ ਹੈ ਉਹ ਇਹ ਹੋਊਗੀ ਔਰ ਇਹ ਵੀ ਇੱਕ ਸਿੱਖੇ ਪੰਜਾਬ ਦੇ ਲੋਕ ਦੋ ਹਿੱਸਿਆਂ 'ਚ ਵੰਡੇ ਗਏ ਇੱਕ ਹਿੱਸਾ ਉਹ ਸੀ ਜਿਹੜਾ ਇੰਡੀਆ ਨਾਲ ਖੜਾ ਸੀ ਇੱਕ ਹਿੱਸਾ ਉਹ ਸੀ ਜਿਹੜਾ ਮੋਦੀ ਸਾਹੁਣ ਨੂੰ ਕਿਸੇ ਵੀ ਕੀਮਤ ਤੇ ਦੇਸ਼ ਦਾ ਪ੍ਰਧਾਨ ਮੰਤਰੀ ਦੇਖਣਾ ਨਹੀਂ ਚਾਹੁੰਦਾ ਪੰਜਾਬ 'ਚ ਉਹਨਾਂ ਮੁੱਦਿਆਂ ਨੂੰ ਮੁਕਰਾ ਕੇ ਦੋ ਬਖ ਬਣ ਗਏ ਔਰ ਉਹਨਾਂ ਦੋਨਾਂ ਪੱਖਾਂ 'ਚ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਹਰਾਉਣ ਵਾਲਿਆਂ ਨੂੰ ਵੋਟ ਪਾਉਣੀ ਆ ਕਿ ਚਿਤਾਉਣ ਵਾਲਿਆਂ ਨੂੰ ਪਹੁੰਚ ਪਾਉਣੀ ਆ ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਭਾਵੇਂ ਅਸੀਂ ਭਾਜਪਾ ਨੂੰ ਨਖੇੜਾ ਕਰਕੇ ਨਰੋਲ ਰੂਪ ਵਿੱਚ ਛੱਡ ਕੇ ਉਹਨਾਂ ਨੂੰ ਸ਼ਰਤਾਂ ਦੇ ਆਧਾਰ ਤੇ ਛੱਡ ਕੇ ਆਏ ਸੀ ਪਰ ਲੋਕਾਂ 'ਚ ਕਿਤੇ ਨਾ ਕਿਤੇ ਭਾਵਨਾ ਸੀ ਤੋੜਨ 'ਚ ਕਾਮਯਾਬ ਨਹੀਂ ਹੋ ਸਕੇ ਕਿ ਅਸੀਂ ਇੰਡੀਆ ਨਾਲ ਨਹੀਂ ਜਾਵਾਂਗੇ ਜਾਂ ਸੀ ਕਿਤੇ ਰਗਾਵਾਂਗੇ ਇਸ ਗੱਲ ਦੀ ਘਾਟ ਸਾਡੀ ਰਹੀ ਹੈ ਵੀ ਇੱਕ ਕਾਰਨ ਬਣਿਆ ਸਾਡੀ ਹਾਰ ਦਾ ਪਰ ਆਗੂਆਂ ਦਾ ਵਿਰੋਧ ਕਰਨਾ ਆ ساری ਟੀਮ ਬੈਠੀ ਹੈ ਅਕਾਲੀ ਦਲ ਦੀ ਇਹਨਾਂ ਨੇ ਤੰਦੇਹੀ ਨਾਲ ਦਿਨ ਰਾਤੇ ਕਰਕੇ ਵਰਕਰਾਂ ਨੇ ਕੰਮ ਕੀਤਾ ਔਰ ਪੂਰੀ ਤੰਦੇਹੀ ਨਾਲ ਕੀਤਾ ਕੋਈ ਗਰਮੀ ਦੇ ਮੌਸਮ ਵਿੱਚ ਕੋਈ ਦੁਪਹਿਰਾਂ ਨੇ ਦੇਖਿਆ ਕੋਈ ਰਾਤ ਨਹੀਂ ਦੇਖੀ ਕੋਈ ਦਿਨ ਨਹੀਂ ਦੇਖਿਆ ਸੋ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ساری ਟੀਮ ਦਾ ਸ਼ਰਮਣੀ ਅਕਾਲੀ ਦਲ ਦੀ ਤੇ ਤਿੰਨਾਂ ਜ਼ਿਲ੍ਹਿਆਂ ਦੀ ਦਾ ਧੰਨਵਾਦ ਕਿ ਤੁਸੀਂ ਬੜੀ ਤੰਦੇਹੀ ਨਾਲ ਕੰਮ ਕੀਤਾ ਵੋਟਾਂ ਘੱਟ ਪਈਆਂ ਉਹ ਖੇਡਮਤੇ ਪ੍ਰਵਾਨਨਾ ਸੰਗਤ ਦਾ ਫਤਵਾ ਪਰ ਜਿਹੜੇ ਆਗੂਆਂ ਨੇ ਵੱਡੇ ਰਤਬੇ ਆ ਰਹਿ ਕੇ ਪਾਰਟੀ ਦਾ ਵਿਰੋਧ ਕੀਤਾ ਉਹਨਾਂ ਤੇ ਜਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲਾ ਲੈਣਾ ਚਾਹੀਦਾ ਤਾਂ ਕਿ ਅਗੇ ਤੋਂ ਕੋਈ ਵੀ ਵੱਡਾ ਵੱਡਾ ਹੋਵੇ ਬੰਦਾ ਭਾਵੇਂ ਛੋਟਾ ਹੋਵੇ ਪਾਰਟੀ ਦਾ ਵਿਰੋਧ ਕਰਨ ਦੀ ਜੁਰਤ ਨਾ ਕਰ ਸਕੇ ਇਹ ਬੇਨਤੀ ਤੁਹਾਡੇ ਚਰਨਾਂ 'ਚ ਅਸੀਂ ਰੱਖੀ ਆ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਜੀ ਆ ਕੋਰਟਿਲ ਕੋਰਟ ਮੈਂ ਤਹਿ ਦਲੂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰਕੇ ਸਾਡੀ ਬੇਨਤੀ ਸੁਣਨਾ ਹੈ ਔਰ ਇਹ ਸਾਰਾ ਪੱਖ ਹੈ ਜਿਹੜਾ ਤਾਲੂਕ ਕੋਰ ਕਮੇਟੀ ਦੀ ਮੀਟਿੰਗ ਦਿਖਾਂਗੇ ਬਹੁਤ-ਬਹੁਤ ਧੰਨਵਾਦ ਰਾਇ ਗੁਰਜੀ ਕਾਲਸਾ ਬਖਸ਼ ਜੀ ਰੋਕਾ ਵੀ ਆ ਗਏ ਜੀ ਆ ਕਿ ਇਹੋ ਚਿਹਰੇ ਇ ਇਜਾ ਕਰ ਵੀ ਕਰਾਂਗੇ ਚਿਹਰੇ ਤੁਹਾਨੂੰ ਪਤਾ ਹੀ ਹੈ ਪਾਰਟੀ ਦਾ ਸਰਪ੍ਰਸਤ ਕੌਣ ਹੈ ਇਸ ਮੂਜ਼ੇਲੇ ਨੂੰ ਕੌਣ ਕੋਰ ਕਮੇਟੀ ਦੇ ਮੈਂਬਰ ਨੇ ਤੁਹਾਨੂੰ ਵੀ ਪਤਾ ਹੀ ਹੈ ਦੱਸਣ ਨੂੰ ਕਿਹੜਾ ਕੋਈ ਭਲੇਖਾ ਤੁਹਾਨੂੰ ਸੁਖਦੇਵ ਸਿੰਘ ਢੀਂਡ ਸਾਹਿਬ ਬਰਮਿੰਦਰ ਸਿੰਘ ਢੀਂਡ ਸਾਹਿਬ ਪ੍ਰਕਾਸ਼ ਚੰਦ ਗਰਗ ਜੀ ਜਿਨ੍ਹਾਂ ਨੇ ਸ਼ਰੇਆਮ ਪਾਰਟੀ ਦਾ ਵਿਰੋਧ ਕੀਤਾ ਪਾਰਟੀ ਸਫਾ ਚ ਰਹਿ ਕੇ ਕੀਤਾ ਵੱਡੇ ਰੁਤਬਿਆਂ ਦੇ ਰਹਿ ਕੇ ਕੀਤਾ ਕੋਰ ਕਮੇਟੀ ਦੇ ਮੈਂਬਰ ਹੋਣ ਪਾਰਟੀ ਦੇ ਸਰਪ੍ਰਸਤ ਹੋਣ ਹੋਣ ਲੋਕ ਵਿਰੋਧ ਕਰਨ ਪਾਰਟੀ ਦਾ ਮੈਂ ਨਹੀਂ ਕਹਿੰਦਾ ਉਹਦੇ ਨਾਲ ਕੋਈ ਬਹੁਤ ਵੱਡਾ ਫਰਕ ਪੈ ਜਾਣਾ ਸੀ ਵੋਟਾਂ ਦਾ ਪਰ ਇੱਕ ਐਡੇ ਵੱਡੇ ਰੁਤਬਿਆਂ ਦੇ ਰਹਿ ਕੇ ਕਿਸਿਆਗੂ ਦਾ ਇਸ ਤਰ੍ਹਾਂ ਵਰਤਾਰਾ ਕਰਨਾ ਉਹ ਉਹ ਨੰਦਣ ਜੋਗਾ ਉਹਦੇ ਤੇ ਪਾਰਟੀ ਨੂੰ ਜ਼ਰੂਰ ਕੋਈ ਫੈਸਲਾ ਲੈਣਾ ਚਾਹੀਦਾ ਜੋ ਪਾਰਟੀ ਫੈਸਲਾ ਕਰੇ ਪਾਰਟੀ ਨੇ ਦੇਖਣਾ ਸੀ ਪਾਰਟੀ ਕੋਲੇ ਆਪਣਾ ਪੱਖ ਰੱਖ ਦੇਣਾ ਤੁੰਗਾ ਸਰ ਗੁਰਮਿੰਦਰ ਵੀ ਹਿੱਸਾ ਵੀ ਕੋਰ ਕਮੇਟੀ ਦੇ ਬੈਠ ਕੇ ਉਹਨੂੰ ਸਤਾ ਵੀ ਲੈ ਕੋਈ ਵੀ ਕਿੰਦਰ ਮੈਨੂੰ ਨਹੀਂ ਇਹਦੇ ਬਾਰੇ ਪਤਾ ਇਹ ਮੈਂ ਥੋੜੋ ਦੇਣਾਗੇ ਇਹ ਪਾਰਟੀ ਆਫਿਸ ਨੇ ਇਹ ਇਹਦਾ ਇਹਦਾ ਜਵਾਬ ਤੁਸੀਂ ਪਾਰਟੀ ਤੋਂ ਲੈ ਸਕਦੇ ਮੈਨੂੰ ਇਹ ਤੁਸੀਂ ਕਿਉਂ ਜਮਾਨਤ ਰੱਖਦੇ ਹੋ ਤੁਸੀਂ ਕੌਡੀ ਮੈਡੀਕਲ ਚਿੱਠੀ 'ਚ ਤੁਸੀਂ ਕੀ ਮੰਗ ਰਹੇ ਅਸੀਂ ਚਿੱਠੀ 'ਚ ਲਿਖਿਆ ਵੀ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ ਜੋ ਪਾਰਟੀ ਮناسب ਸਮਝਦੀ ਹੈ ਨਾ ਤੇ ਕਾਰਵਾਈ ਕੀਤੀ ਅਨੁਸ਼ਾਸਨੀ ਕਾਰਵਾਈ ਕੀਤੀ ਅਨੁਸ਼ਾਸਨੀ ਕਾਰਵਾਈ ਕੀਤੀ ਉਦੋਂ ਸਭ ਜਿਵੇਂ ਇਸ ਵਾਰੀ ਚੋਣਾਂ ਦੇ ਵਿੱਚ 15 ਦਿਨ ਪਹਿਲਾਂ ਕਿ ਸਭਾ ਨੂੰ ਇੱਧਰ ਤੇ ਅੰਦਰ ਤੇ ਉਸ ਤੋਂ ਬਾਅਦ ਥੋੜੇ ਜਨਾ ਬਾਅਦ ਵਿਰੋਧ ਹੋ ਜਾਂਦਾ ਪਰ ਹੁਣ ਅੱਗੇ ਅਗਲੇ ਉਹਦੇ ਬਾਅਦ ਦੇ 2027 ਦੀ ਤਿਆਰੀ ਵਾਸਤੇ ਕਿੰਦਾ ਜਿਹੜੀ ਰਾਜਨੀਤਿਕ ਰਸਤੀ ਹੈ ਕਿਉਂਕਿ ਜਿਹੜੇ ਉਲਾਪ ਨੇ ਬੜੇ ਇਹ ਕਹਿ ਸਕਦੇ ਹਾਂ ਬੜੇ ਨਾਜਕ ਬਣੇ ਹੋਏ ਆ ਦੇਖੋ ਅਸੀਂ ਅਸੀਂ ਉਸ ਚੀਜ਼ ਤੇ ਵੀ ਚਿੰਤਾ ਪ੍ਰਗਟ ਕਰਦੇ ਆਂ ਪਾਰਟੀ ਬਹੁਤ ਥਲੇ ਗਈ ਹੈ ਪਾਰਟੀ ਦਾ ਨੁਕਸਾਨ ਹੋਇਆ 13% 13.5% ਸਾਨੂੰ ਵੋਟ ਪਈ ਹੈ ਚਿੰਤਾ ਦਾ ਵਿਸ਼ਾ ਉਹਦੇ ਤੇ ਵੀ ਮੰਤਨ ਹੋਣਗੇ ਵਿਚਾਰਨਾ ਹੋਣਗੇ ਪਰ ਮੈਂ ਇਸ ਗੱਲ ਦੇ ਅਸੀਂ ਉਹਦੇ ਕਾਰਨ ਕੋਈ ਵੀ ਹੋਣ ਉਹ ਲੱਭਾਂਗੇ ਉਹਨਾਂ ਤੇ ਹੱਲ ਵੀ ਕਰਾਂਗੇ ਤਵੀਲੀਆਂ ਵੀ ਹੋਣੇ ਚਾਹੀਦੀਆਂ ਉਸ ਢੰਗ ਨਾਲ ਪਾਰਟੀ ਦੀਆਂ ਨੀਤੀਆਂ 'ਚ ਪਰੰਤੂ ਇੱਕ ਐਡੇ ਵੱਡੇ ਰੁਤਬਿਆਂ ਦੇ ਆਗੂ ਲੋਕ ਪਾਰਟੀ ਦਾ ਵਿਰੋਧ ਕਰਨ ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਨਾ ਜੀ ਸੋ ਇਹ ਇਸ ਤਰ੍ਹਾਂ ਥੋੜੋ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ ਕਿ ਜੇ ਤਾਂ ਸਾਡੇ ਅਨੁਕੂਲ ਕੋਈ ਗੱਲ ਹੋਗੀ ਤੇਰਤਾ ਸੀ ਪਾਰਟੀ ਦੇ ਵੱਡੇ ਰਤਬੇ ਵਾਲੇ ਲੋਕ ਆ ਤੇ ਜੇ ਜੇ ਸਾਡੇ ਕੋਈ ਖਿਲਾਫ ਗੱਲ ਹੋ ਗਈ ਜਾਂ ਟਿਕਟ ਨਹੀਂ ਮਿਲਿਆ ਤਾਂ ਫਿਰ ਅਸੀਂ ਵਿਰੋਧ ਕਰਾਂਗੇ ਇਹ ਚੀਜ਼ ਤਾਂ ਐਕਸੈਪਟੇਬਲ ਹੋਣੀ ਨਹੀਂ ਚਾਹੀਦੀ ਪਾਰਟੀ 'ਚ ਦੱਸ ਸਰ ਜਿਹੜਾ ਕੱਟੜਪਤਾ ਬਹੁਤਿਆਰ ਮਿਲ ਇਲੈਕਸ਼ਨ ਦੇ ਵਿੱਚ ਤੁਹਾਡੀ ਮੀਟਿੰਗਾਂ ਭਰੀਆਂ ਪੰਜਾਬ ਨੂੰ ਸ਼ੋਹਕੀ ਭਾਗ ਲੇ ਕੰਮ ਕੀ ਨਹੀਂ ਕਿਸੇ ਕੀ ਸਮਝ ਕੋ ਵਿੱਚ ਕਿਉਂ ਨਹੀਂ ਚੱਲ ਰਿਹਾ ਤੋ ਕੋਈ ਸਾਡੇ ਲਈ ਵੀ ਚਿੰਤਾ ਦਾ ਵਿਸ਼ਾ ਅਸੀਂ ਰੈਲੀਆਂ ਕੀਤੀਆਂ ਰੋਡ ਸ਼ੋਅ ਕੀਤੇ ਵੱਡੇ ਵੱਡੇ ਇਕੱਠ ਹੋਏ ਸਾਡੇ ਤੋ ਅਸੀਂ ਇੱਕੇ ਦਿਨ ਦੋ ਰੈਲੀਆਂ ਕੀਤਾ तकरीबन ਜੇ ਆਪਾਂ ਬਿਲਕੁਲ ਗੰਦਰਫਗ ਗੱਲ ਕਰੀਏ 10 ਤੋਂ 12-12 ਹਜ਼ਾਰ ਦੇ ਸਾਡੇ ਉਹਨਾਂ ਰੈਲੀਆਂ 'ਚ ਇਕੱਠ ਹੋਏ ਪਰ ਵੋਟਾਂ 'ਚ ਕਨਵਰਟ ਨਹੀਂ ਹੋਏ ਇਹ ਚਿੰਤਾ ਦਾ ਵਿਸ਼ਾ ਕਿਉਂ ਨਹੀਂ ਹੋਏ ਸੋ ਇਹ ਚੀਜ਼ ਤੇ ਜ਼ਰੂਰ ਅਸੀਂ ਪਾਰਟੀ ਵਿਚਾਰ ਬਟਾਂਦਰਾ ਕਰੂਗੀ ਕੱਲ ਨੂੰ ਕੋਰ ਕਮੇਟੀ 'ਚ ਕਰੂਗਾ ਉਸ ਤੋਂ ਬਾਅਦ ਵੀ ਇਹਦੇ ਤੇ ਮੰਤਨ ਹੋ ਕੇ ਵੱਡੀਆਂ ਵੱਡੇ ਫੈਸਲੇ ਪਾਰਟੀ ਨੂੰ ਲੈਣੇ ਪੈਣਗੇ ਲੈਣੇ ਚਾਹੀਦੇ ਵੀ ਕਿ ਸਭ ਤੋਂ ਤੁਹਾਡੀ ਵੋਟ ਦੇ ਵਿੱਚ ਸਿਗਨਲ ਦੇ ਵਿੱਚ ਆਪ ਨੂੰ ਕਨਵਰਟ ਹੋਈ ਆ ਜਾਂ ਕਿਸੇ ਹੋਰ ਪਾਰਟੀ ਦੇ ਕਿਤੇ ਆਪਾਂ ਜਦੋਂ ਸਾਨੂੰ ਨਹੀਂ ਪਈ ਜੀ ਕਿਸੇ ਨੂੰ ਕਨਵਰਟ ਹੋ ਗਈ ਆ ਸਾਨੂੰ ਤਾਂ ਸਾਡੇ ਦਾ ਸਾਰੇ ਇੱਕੋ ਜਿਹੇ ਨੇ ਸਾਡੇ ਦੀ ਤਾਂ ਸਾਡਾ ਮਸਲਾ ਤਾਂ ਇਹ ਹੈ ਵੀ ਸਾਨੂੰ ਕਿਉਂ ਨਹੀਂ ਪਈ ਅਸੀਂ ਉਹਦੇ ਤੇ ਮੰਤਨ ਕਰਨ ਦੀ ਲੋੜ ਆ ਸਰ ਜਿਹੜੀ ਇਹ ਚਿੱਠੀ ਹੈ ਕੱਲ ਨੂੰ ਹੋਣ ਲੱਗ ਜਾ ਰਹੀ ਆ ਜੀ ਮੈਂ ਕੁਰ ਕਮੇਟੀ ਦਾ ਮੈਂਬਰ ਆ ਜੀ ਮੈਂ ਦਊਂਗਾ ਕੁਰ ਕਮੇਟੀ ਚ ਚਿੱਠੀ ਸਾਰਿਆਂ ਦੇ ਬਿਹਫਤ ਸਾਰਿਆਂ ਦੇ ਬਿਹਫਤ ਹਾਂ ਜੀ ਤੇ ਹਾਂ ਹਾਂ ਬਿਲਕੁਲ ਜਿੰਦਾ ਸਾਹਿਬ ਕਿਤੇ ਇਹ ਨਹੀਂ ਲੱਗ ਰਿਹਾ ਕਿ ਜਿਹੜੀ ਨਵੀਂ ਰਿਸ਼ਤੇਦਾਰੀ ਹੋਈ ਹੈ ਚਲੋ ਜੀ ਸਾਟੂ ਉਹਦਾ ਫਰਜ਼ਾ ਦਾ ਦਿੱਤਾ ਗਿਆ ਹੈ ਚਲੋ ਇਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਨੇ ਰਿਸ਼ਤੇਦਾਰੀ ਨਵਾਈ ਆ ਜਾਂ ਕਿਸੇ ਹੋਰ ਸੱਜਣ ਤਾਂ ਨਵਾਈ ਆ ਪਰ ਅਸੀਂ ਇਹ ਗੱਲ ਪ੍ਰਤੱਖ ਰੂਪ ਚ ਕਹਿੰਦੇ ਆ ਸਾਡੇ ਕੋਲ ਸਬੂਤ ਨੇ ਕਿ ਪਾਰਟੀ ਦਾ ਵਿਰੋਧ ਉਹਨਾਂ ਨੇ ਡਟ ਕੇ ਕੀਤਾ ਖਟੋਕ ਕੇ ਖਸ ਖਸ ਤੋਂ ਦਾ